ਦਰਸ਼ਕੋ, ਅੱਜ ਸਿੱਧਵਾਂ ਬੇਟ ਦੇ ਬਿਜਲੀ ਘਰ ਵਿੱਚ ਵੱਡੀ ਗਿਣਤੀ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਤੇ ਵੱਖ-ਵੱਖ ਜਿਹੜੇ ਪਿੰਡਾਂ ਦੇ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਆ, ਇਹਨਾਂ ਦੇ ਹੱਥਾਂ ਵਿੱਚ ਜਿਹੜੇ ਆ ਬਿਜਲੀ ਵਾਲੇ ਮੀਟਰ ਦਿਖਾਈ ਦੇ ਰਹੇ ਆ। ਇਹ ਅੱਜ ਮੀਟਰ ਲੈ ਕੇ ਸਿੱਧਵਾਂ ਬੇਟ ਦੇ ਬਿਜਲੀ ਘਰ ਵਿਖੇ ਕਿਉਂ ਪਹੁੰਚੇ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀ ਤੁਸੀਂ ਦੇਖੋ ਵੀ ਕਿਸ ਤਰ੍ਹਾਂ ਵੱਡੀ ਗਿਣਤੀ ਵਿੱਚ ਲੋਕ ਅੱਜ ਬਿਜਲੀ ਵਾਲੇ ਮੀਟਰ ਹੱਥਾਂ 'ਚ ਲੈ ਕੇ ਪਹੁੰਚੇ ਹੋਏ ਆ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਧੰਨਵਾਦ।
ਅੱਜ ਤੁਸੀਂ ਵੱਖ-ਵੱਖ ਜਥੇਬੰਦੀਆਂ ਦੇ ਆਗੂ ਵੱਡੀ ਗਿਣਤੀ ਲੋਕਾਂ ਨੂੰ ਲੈ ਕੇ ਬਿਜਲੀ ਦੇ ਮੀਟਰ ਤੁਹਾਡੇ ਹੱਥਾਂ 'ਚ ਫੜੇ ਹੋਏ ਆ, ਕੀ ਮਾਮਲਾ ਜੀ ਇਹ?
ਦੇਖੋ ਜੀ, ਮੈਂ ਬਲਾਕ ਪ੍ਰਧਾਨ ਸਰਦਾਰ ਜਗਜੀਤ ਸਿੰਘ ਕਲੇਰ। ਜਿਹੜੇ ਆਪਣੇ ਪਹਿਲਾਂ 2020 ਬਿੱਲ ਇਹਨਾਂ ਨੇ ਕੀਤਾ ਸੀ ਸਰਕਾਰ ਨੇ, ਉਹਦੇ 'ਚ ਪ੍ਰਾਈਵੇਟ ਮਹਿਕਮਿਆਂ ਨੂੰ ਮਹਿਕਮੇ ਦੇਣ ਲੱਗੇ ਆ। ਉਹ ਉਦੋਂ ਵਿਰੋਧ ਕੀਤਾ, ਚਲੋ 2020 ਛੱਡਤਾ ਇਹਨਾਂ ਨੇ। ਹੁਣ ਨਵੇਂ ਢੰਗ ਨਾਲ ਇਹਨਾਂ ਨੇ ਕਰਤਾ 2025। 2025 ਦਾ ਹੁਣ ਜਥੇਬੰਦੀਆਂ ਸਾਰੀਆਂ ਵਿਰੋਧ ਕਰਦੀਆਂ ਵੀ ਜਿਹੜੇ ਚਿੱਪ ਵਾਲੇ ਮੀਟਰ ਆ, ਇਹ ਅਸੀਂ ਲੱਗਣ ਨਹੀਂ ਦੇਣੇ। ਜੇ ਇਹ ਚਿੱਪ ਵਾਲੇ ਮੀਟਰ ਲੱਗ ਗਏ, ਹੁਣ ਕਹਿੰਦੇ ਸਾਨੂੰ ਵੀ ਇਹ ਤੁਹਾਨੂੰ ਅਸੀਂ ਬਿਜਲੀ ਫ੍ਰੀ ਵਾਲੀ ਵੀ ਦੇਵਾਂਗੇ, ਦੂਜੀ ਵੀ ਦੇਵਾਂਗੇ, ਪਰ ਜਦੋਂ ਕਾਰਪੋਰੇਟ ਘਰਾਣਿਆਂ ਕੋਲੇ ਚਲੀ ਗਈ ਵੀ ਸਾਰਾ ਮਹਿਕਮੇ, ਉਹਨਾਂ ਨੇ ਕੋਈ ਇਹਨਾਂ ਸਾਨੂੰ ਸਹੂਲਤ ਨਹੀਂ ਦੇਣੀ। ਇਹਦਾ ਸਾਰੇ ਵਿਰੋਧ ਕਰਦੇ ਐਸਕੇਐਮ ਵੀ। ਉਹਦੇ ਵਿਰੋਧ ਦੇ ਤੌਰ ਤੇ ਅਸੀਂ ਅੱਜ ਸਿੱਧਵਾਂ ਬੇਟ ਬਿਜਲੀ ਘਰ 'ਚ ਮੀਟਰ ਲੈ ਕੇ ਆਏ ਹਾਂ ਤੇ ਇਹ ਜੇ ਨਾ ਇਹਨਾਂ ਨੇ ਜਮ੍ਹਾਂ ਕਰਾਏ ਤਾਂ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਰੋਡ ਜਾਮ ਦਾ ਸੱਦਾ ਦੇਵਾਂਗੇ। ਵੱਧ ਤੋਂ ਵੱਧ ਇਕੱਠ ਕਰਕੇ। ਇਹ ਭੁਮਾਲ ਪਿੰਡ ਆ, ਕੀੜੀ ਦੇ ਆ, ਮਦਾਰੇ ਦੇ ਆ ਤੇ ਟਿੱਬੇ ਦੇ ਆ, ਅੱਡੋ ਅੱਡੀ ਪਿੰਡਾਂ ਦੇ ਮੀਟਰ ਹੈਗੇ ਆ।
ਇੱਕ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰੋ, ਜੇ ਇਹ ਮੀਟਰ ਲੱਗ ਜਾਂਦੇ, ਇਹਨਾਂ ਦਾ ਕੀ ਲੋਕਾਂ ਤੇ ਨੁਕਸਾਨ ਹੋਊਗਾ?
ਦੇਖੋ ਜੀ, ਇੱਕ ਤਾਂ ਜਿਹੜੇ ਇਹ ਮੀਟਰ ਆ, ਇੱਕ ਤਾਂ ਗਰੀਬ ਬੰਦਿਆਂ ਦੀ ਸਬਸਿਡੀ ਖਤਮ ਕਰ ਦੇਣੀ ਇਹਨਾਂ ਨੇ। ਨੰਬਰ 2 ਤੇ ਜਿਹੜੇ ਇਹ ਮੀਟਰ ਆਪਣੇ ਕਹਿੰਦੇ ਆ, ਜਿਵੇਂ ਮੋਬਾਈਲ ਦੇ ਵਿੱਚ ਅੱਧੀ ਰਾਤ ਨੂੰ ਵੀ ਚਿੱਪ ਪੈਸੇ ਖਤਮ ਹੋ ਜਾਂਦੇ ਆ, ਇਹਨਾਂ ਨੇ ਉਦੋਂ ਹੀ ਲਾਈਟ ਕੱਟ ਦੇਣੀ ਆ। ਫਿਰ ਇਹਨਾਂ ਨੇ ਜਿਹੜੇ ਆਪਣੇ ਬਿਜਲੀ ਰੀਡਿੰਗ ਆ, ਉਹ ਵੀ ਮੁਲਾਜ਼ਮ ਖਤਮ ਕਰ ਦੇਣੇ ਆ। ਜਿਹੜੇ ਬਿੱਲ ਦੇਣ ਆਉਂਦੇ ਆ, ਉਹ ਵੀ ਖਤਮ ਕਰ ਦੇਣੇ। ਇਹਨਾਂ ਨੇ ਜੇ ਕੋਈ ਮੀਟਰ 'ਚ ਨੁਕਸ ਪੈਂਦਾ, ਇਹਨਾਂ ਨੇ ਆਪਦੀ ਮਰਜ਼ੀ ਨਾਲ ਹੀ ਪੇਮੈਂਟ ਪਾਉਣੀ ਆ। ਜੇ ਆਪਾਂ ਨੇ ਪੇਮੈਂਟ ਜਮ੍ਹਾਂ ਹੋ ਗਈ, ਸਾਵੇਂ ਆਪਾਂ 2 ਮਹੀਨਿਆਂ ਬਾਅਦ ਜਮ੍ਹਾਂ ਕਰਾਉਂਦੇ ਆ, ਸਾਵੇਂ ਇਹਨਾਂ ਨੇ ਹੁਣ ਮਹੀਨੇ ਤੇ ਕਰਤੀ ਆ। ਫਿਰ ਇਹਨਾਂ ਨੇ ਰੋਜ਼ ਦੀ ਰੋਜ਼ ਨਗਦ ਵਾਲੀ ਗੱਲ ਹੀ ਹੋ ਜਾਣੀ। ਜੇ ਨਗਦ ਪੈਸੇ ਹੈਗੇ ਆ ਤਾਂ ਚੱਲੂਗੀ ਲਾਈਟ, ਨਹੀਂ ਬੰਦ ਕਰ ਦੇਣੀ।
ਠੀਕ ਹੈ ਜੀ। ਫਿਰ ਸਰਕਾਰ ਤੋਂ ਤੁਸੀਂ ਮੰਗ ਕੀ ਕਰਦੇ ਹੋ ਫਿਰ ਹੁਣ?
ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਇਹ ਜਿਹੜੇ ਮੀਟਰ ਆ ਬੰਦ ਕੀਤੇ ਜਾਣ, ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਨੂੰ ਨਾ ਮਹਿਕਮੇ ਵੇਚੇ ਜਾਣ ਤੇ ਜਿਵੇਂ ਸਰਕਾਰੀ ਚੱਲਦੇ ਆ ਉੱਦਾਂ ਹੀ ਚੱਲਣੇ ਚਾਹੀਦੇ।
ਠੀਕ ਆ, ਤੇ ਅਗਲਾ ਕਦਮ ਕੀ ਹੋਊਗਾ ਤੁਹਾਡਾ?
ਅਗਲਾ ਐਸਕੇਐਮ ਵੱਲੋਂ ਜੋ ਸੱਦਾ ਆਇਆ ਸਾਡਾ, ਵੱਧ ਤੋਂ ਵੱਧ ਸੰਗਰਾਮ ਕਰਾਂਗੇ ਤੇ ਚੱਕੇ ਜਾਮ ਕਰਾਂਗੇ, ਧਰਨੇ ਦੇਵਾਂਗੇ।
ਠੀਕ ਆ ਜੀ, ਧੰਨਵਾਦ। ਬਾਈ ਜੀ, ਕੀ ਨਾਮ ਤੁਹਾਡਾ?
ਮੈਂ ਜਸਵਿੰਦਰ ਸਿੰਘ ਭੁਮਾਲ।
ਤੁਸੀਂ ਕਿਹੜੀ ਜਥੇਬੰਦੀ 'ਚ ਕੰਮ ਕਰਦੇ ਹੋ?
ਅਸੀਂ ਬੀਕੇਯੂ ਡਕੌਂਦਾ, ਇੱਕ ਡਕੌਂਦਾ ਵਿੱਚ ਕੰਮ ਕਰਦੇ ਹਾਂ।
ਠੀਕ ਆ ਜੀ।
ਤੇ ਨਾਲ ਹੀ ਮੈਂ ਮਜ਼ਦੂਰਾਂ ਦੀ ਜਥੇਬੰਦੀ ਵੀ ਚਲਾਉਂਦਾ ਹਾਂ।
ਠੀਕ ਆ ਜੀ।
ਯਾਨੀ ਮੈਂ ਡਕੌਂਦਾ ਜਥੇਬੰਦੀ ਨਾਲ ਮੈਂ ਸੰਬੰਧਿਤ ਹਾਂ।
ਠੀਕ ਆ ਜੀ।
ਸਾਰੇ ਮਜ਼ਦੂਰਾਂ ਤੇ ਕਿਸਾਨਾਂ ਦੇ ਮਸਲੇ ਮੈਂ ਚੱਕਦਾ।
ਠੀਕ ਆ ਜੀ।
ਬਲਾਕ ਦਾ ਮੈਂ ਸਕੱਤਰ ਵੀ ਹਾਂ।
ਠੀਕ ਆ ਜੀ। ਤੇ ਅੱਜ ਜਿਹੜਾ ਬਿਜਲੀ ਘਰ ਵਿਖੇ ਲੋਕਾਂ ਨੂੰ ਲੈ ਕੇ ਪਹੁੰਚੇ ਹੋਏ ਹੋ, ਕੀ ਕਹਿਣਾ ਜਿਹਦਾ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜਿਹੜੀਆਂ ਇਹ ਨੀਤੀਆਂ ਪੰਜਾਬ ਤੇ ਸੈਂਟਰ ਸਰਕਾਰ, ਸਾਰੀਆਂ ਸਰਕਾਰਾਂ ਦੀਆਂ ਜਿਹੜੀਆਂ ਨੀਤੀਆਂ ਵਾ, ਇਹ ਸਾਰਾ ਕੁਝ ਹੀ ਵੇਚ ਰਹੇ ਆ। ਇਹ ਇਹਨਾਂ ਨੇ ਅੱਧਾ ਤਾਂ ਮਹਿਕਮਾ ਪਹਿਲਾਂ ਵੇਚ ਦਿੱਤਾ ਸੀ। ਉਹਦੇ 'ਚ ਜਿਹੜਾ ਥਰਮਲ ਪਲਾਂਟ ਵਗੈਰਾ ਲਾਏ ਸੀਗੇ, ਉਹ ਸਾਰੇ ਪਹਿਲਾਂ ਜਿਹੜੀ ਜਿੱਥੋਂ ਪੈਦਾਵਾਰ ਹੁੰਦੀ ਸੀ, ਪਹਿਲਾਂ ਇਹਨਾਂ ਨੇ ਪੈਦਾਵਾਰ ਵੇਚਤੀ, ਉਹ ਪ੍ਰਾਈਵੇਟ ਹੱਥਾਂ 'ਚ ਚਲੇ ਗਈ। ਹੁਣ ਜਿਹੜੇ ਕਾਰਪੋਰੇਟ ਘਰਾਣਿਆਂ ਨੂੰ ਇਹਨਾਂ ਨੇ ਵੇਚਣੀ ਆ ਇਹ ਬਿਜਲੀ, ਉਹਨਾਂ ਨੂੰ ਦੇਣੀ ਆ। ਉਹਨਾਂ ਨੇ ਇਹਨਾਂ ਨੂੰ ਇਹ ਸਰਕਾਰ ਤੇ ਧੌਣ ਤੇ ਗੋਡਾ ਧਰਿਆ ਹੋਇਆ ਵੀ ਪਹਿਲਾਂ ਸਾਨੂੰ ਉਹੋ ਜਿਹਾ ਸਿਸਟਮ ਬਣਾ ਕੇ ਦਿਓ, ਵੀ ਉਹੋ ਜਿਹਾ ਸਿਸਟਮ ਬਣਾ ਕੇ ਦਿਓ, ਮਤਲਬ ਵੀ ਮੀਟਰ ਇਹ ਸਾਰੇ ਲਾ ਕੇ ਦਿਓ। ਜਿੱਦਣ 51% ਇਹ ਮੀਟਰ ਲੱਗ ਗਏ, ਦੂਜੇ ਦਿਨ ਆ ਬਿਜਲੀ ਬੋਰਡਾਂ ਦਾ ਭੋਗ ਪੈ ਜਾਣਾ।
ਠੀਕ ਹੈ।
ਜਿੰਨੇ ਮੁਲਾਜ਼ਮ ਆ, ਜਿੰਨੇ ਵੀ ਇੱਥੇ ਕੰਮ ਕਰਦੇ ਆ, ਜਿੱਥੋਂ ਸਾਨੂੰ ਰੁਜ਼ਗਾਰ ਸਾਡੇ ਬੱਚਿਆਂ ਨੇ ਪੜ੍ਹ ਲਿਖ ਕੇ ਲੈਣਾ, ਉਹ ਸਾਰੇ ਖਤਮ ਕਰੀ ਜਾ ਰਹੇ ਆ। ਇਹਦੇ ਦੇ ਸਾਰੇ ਐਸਕੇਐਮ ਜਿਹੜਾ ਹੈਗਾ ਵਾ, ਉਹ ਪੁਰਜ਼ੋਰ ਵਿਰੋਧ ਕਰਦਾ ਇਹਦਾ ਵੀ ਇਹਦੀਆਂ ਮੀਟਿੰਗਾਂ ਸਾਡੀਆਂ ਚੱਲ ਰਹੀਆਂ ਵਾ। ਇਹਦੇ ਤੇ ਅਸੀਂ ਇਹ ਮਹਿਕਮੇ ਨੂੰ ਪ੍ਰਾਈਵੇਟ ਨਹੀਂ ਹੋਣ ਦੇਵਾਂਗੇ। ਇਹ ਸਾਰੀਆਂ ਸਾਡੀਆਂ ਜਥੇਬੰਦੀਆਂ ਦਾ ਅਕੀਦਾ ਵਾ ਤੇ ਇਹ ਅਸੀਂ ਹਰ ਹਾਲਤ ਇਹਨੂੰ ਨਹੀਂ ਹੋਣ ਦੇਵਾਂਗੇ।
ਤੁਸੀਂ ਜੀ ਜਿਸ ਤਰ੍ਹਾਂ ਮੀਟਰ ਤਾਂ ਲੈ ਆਉਂਦੇ ਆ ਇੱਥੇ ਵਿਭਾਗ ਨੂੰ ਜਮ੍ਹਾਂ ਕਰਾਉਣ ਵਾਸਤੇ, ਤੇ ਘਰਾਂ 'ਚ ਬਿਜਲੀ ਸਪਲਾਈ ਕਿੱਦਾਂ ਚੱਲਦੀ ਫਿਰ?
ਸਪਲਾਈ ਜੀ ਅਸੀਂ ਪਹਿਲੋਂ ਸ਼ੁਰੂ ਕੀਤਾ, ਪਿੰਡਾਂ 'ਚ ਸ਼ੁਰੂ ਕੀਤਾ ਹੋਇਆ। ਅਸੀਂ ਸਿੱਧੀਆਂ ਕੁੰਡੀਆਂ ਲਾਈਆਂ, ਮੀਟਰ ਪੱਟੇ ਆ, ਲੋਕਾਂ ਦੀ ਸਹਿਮਤੀ ਨਾਲ ਪੱਟੇ ਆ। ਠੀਕ ਆ, ਉਹ ਇਹਨਾਂ ਕਰਨ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ। ਜੇ ਅਸੀਂ ਇੱਦਾਂ ਦਾ ਇੰਨਾ ਵਿਰੋਧ ਨਾ ਕਰੀਏ ਤਾਂ ਇਹ ਪ੍ਰਾਈਵੇਟ ਹੋਊਗਾ, ਲਾਜ਼ਮੀ ਹੋਊਗਾ। ਜਿਹੜੇ ਲੋਕ ਹੁਣ ਦੁਖੀ ਆ, ਇਹ ਚੀਜ਼ ਨਹੀਂ ਹੋਣ ਦੇਣਾ ਚਾਹੁੰਦੇ, ਉਹਨਾਂ ਦੀ ਸਹਿਮਤੀ ਨਾਲ ਅਸੀਂ ਉਹਨਾਂ ਨੂੰ ਬਕਾਇਦਾ ਸਾਈਨ ਕਰਾ ਕੇ ਜਿਹੜੇ ਜਿਹੜੇ ਪਟਾਉਣੇ ਚਾਹੁੰਦੇ ਸੀ ਉਹ ਮੀਟਰ ਪੱਟੇ ਆ।
ਠੀਕ ਹੈ ਜੀ। ਤੇ ਸਰਕਾਰ ਤੋਂ ਕੀ ਮੰਗ ਕਰਦੇ ਆ ਜੀ?
ਸਰਕਾਰ ਤੋਂ ਅਸੀਂ ਇਹ ਮੰਗ ਕਰਦੇ ਹਾਂ, ਅਸੀਂ ਇਹ ਇਕੱਲੇ ਇਹੀ ਨਹੀਂ ਕਹਿੰਦੇ ਵੀ ਜਿਹੜਾ ਬਿਜਲੀ ਬੋਰਡ ਦਾ ਹੀ ਪ੍ਰਾਈਵੇਟ ਕਰਨ ਬੰਦ ਕਰੋ।
ਅਸੀਂ ਕਹਿੰਦੇ ਸਰਕਾਰੀ ਜਿਹੜੀਆਂ ਬੱਸਾਂ, ਉਹ ਵੀ ਸਰਕਾਰੀਕਰਨ ਕਰੋ ਸਾਰੇ ਜਿਹੜੇ ਸਿਸਟਮ ਬੱਸਾਂ ਦਾ, ਜਾਂ ਹੋਰ ਵੀ ਮਹਿਕਮੇ ਜਿਹੜੇ ਦਿੱਤੇ ਆ ਪ੍ਰਾਈਵੇਟ ਹੱਥਾਂ 'ਚ, ਉਹ ਸਰਕਾਰੀ ਕਰੋ, ਤਾਂ ਕਿ ਜਿਹੜੇ ਗਰੀਬ ਜਨਤਾ ਆਪਦੇ ਜਵਾਕ ਨੂੰ ਪੜ੍ਹਾ ਲਿਖਾ ਕੇ ਕਿਸੇ ਕੋਈ ਨੌਕਰੀ ਤੇ ਕਰਕੇ ਆਪਦੀ ਉਹ ਮਾਂ ਪਿਓ ਦੀ ਵੀ ਜ਼ਿੰਦਗੀ ਵਧੀਆ ਬਣ ਸਕਦੀ ਹੈ ਤੇ ਉਹ ਜਿਹਨੂੰ ਨੌਕਰੀ ਮਿਲੂ ਉਹਨੂੰ ਵੀ ਬਣ ਸਕਦੀ ਹੈ। ਇਹ ਜਿਹੜੇ ਮਹਿਕਮੇ ਆ, ਇਹਨਾਂ ਨੇ 8-8, 10-10, 15-15 ਹਜ਼ਾਰ ਤੇ ਆਪਣੇ ਬੱਚੇ ਰੱਖਣੇ ਆ। ਕੀ ਉਹ 15,000 ਨਾਲ, 10,000 ਨਾਲ ਆਪਦੀ ਰੋਜੀ ਰੋਟੀ ਕਾਇਮ ਕਰਨਗੇ ਕਿ ਆਪਦੇ ਮਾਂ ਪਿਓ ਦੀ ਸੇਵਾ ਕਰਨਗੇ? ਅਸੀਂ ਟੋਟਲੀ ਨਿੱਜੀਕਰਨ ਦਾ ਵਿਰੋਧ ਕਰਦੇ ਹਾਂ ਵੀ ਜਿੰਨਾ ਵੀ ਬਿਜਲੀ ਦਾ ਨਿੱਜੀਕਰਨ ਹੋ ਰਿਹਾ, ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ। ਅਸੀਂ ਵਧਾ ਰਹੇ ਹਾਂ ਇੱਧਰ ਨੂੰ ਜਥੇਬੰਦੀਆਂ ਦਾ ਏਕਾ ਵਧਾ ਰਹੇ ਹਾਂ। ਇਸ ਟਾਈਮ ਸਾਡੇ ਨਾਲ 90 ਜਥੇਬੰਦੀਆਂ ਸ਼ਾਮਲ ਹੋ ਗਈਆਂ ਵਾ। ਬਾਕੀ ਇਹ 16 ਤਰੀਕ ਨੂੰ ਅਸੀਂ ਵੱਡੇ ਪੱਧਰ ਤੇ ਡੀਸੀ ਦਫ਼ਤਰਾਂ ਦੇ ਘਿਰਾਓ ਕਰਨ ਜਾ ਰਹੇ ਹਾਂ।
ਠੀਕ ਹੈ ਜੀ, ਧੰਨਵਾਦ। ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਬਿਜਲੀ ਘਰ ਸਿੱਧਵਾਂ ਦੇ ਐਸਡੀਓ ਸਾਹਿਬ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਐਸਡੀਓ ਸਾਹਿਬ, ਅਸੀਂ ਆਪਣੇ ਚੈਨਲ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਬਹੁਤ ਧੰਨਵਾਦ ਸਰ।
ਅੱਜ ਸਰ ਕੁਝ ਜਥੇਬੰਦੀ ਆਗੂ ਤੇ ਕੁਝ ਲੋਕ ਬਿਜਲੀ ਦੇ ਜਿਹੜੇ ਚਿੱਪ ਵਾਲੇ ਮੀਟਰ ਲੈ ਕੇ ਜਮ੍ਹਾਂ ਕਰਾਉਣ ਵਾਸਤੇ ਪਹੁੰਚੇ ਸਨ, ਕੀ ਕਹਿਣਾ ਚਾਹੁੰਦੇ ਆ ਜੀ?
ਸਾਡੇ ਕੋਲੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਜਿਹੜੇ ਲੀਡਰ ਹੈਗੇ ਸੀ, ਸਾਡੇ ਕੋਲ ਅੱਜ ਪਹੁੰਚੇ ਸੀ, ਨਾਲ ਉਹਨਾਂ ਦੇ ਸਾਥੀ ਸੀਗੇ ਜੋ ਸਮਾਰਟ ਮੀਟਰ ਨੂੰ ਵਾਪਸ ਕਰਨ ਲਈ ਇੱਥੇ ਆਏ ਸੀਗੇ।
ਠੀਕ ਹੈ ਜੀ।
ਪਰੰਤੂ ਉਹਨਾਂ ਨੂੰ ਅਸੀਂ ਵਿਸ਼ਵਾਸ ਦਿੱਤਾ ਹੈ ਵੀ ਅਸੀਂ ਉੱਚ ਅਧਿਕਾਰੀਆਂ ਨਾਲ ਜੋ ਵੀ ਉਹਨਾਂ ਦਾ ਡਿਸੀਜਨ ਹੋਏਗਾ, ਉਹਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਅਸੀਂ ਕਰ ਦਿਆਂਗੇ।
ਠੀਕ ਹੈ ਜੀ।
ਇਹਦੇ ਮੁਤਾਬਕ ਉਹਨਾਂ ਨੂੰ ਇਸ ਚੀਜ਼ ਬਾਰੇ ਦੱਸ ਦਿੱਤਾ ਗਿਆ ਹੈ।
ਠੀਕ ਹੈ ਜੀ।